ਮਿਲਦੇ ਵੀ ਰਹੇ ਹਾਂ ਉਹਨੂੰ, ਸੁਭਾਅ ਬੜਾ ਚੰਗਾ ਸੀ, ਪਰ ਬਾਅਦ ਦੇ ਵਿੱਚ ਉਹਦੀਆਂ ਪੋਸਟਾਂ ਜਿਸ ਕਿਸਮ ਦੀਆਂ ਸਾਹਮਣੇ ਆਈਆਂ ਤੇ ਯਕੀਨ ਨਹੀਂ ਸੀ ਆਉਂਦਾ ਵੀ ਇਹ ਭਾਸ਼ਾ ਜਾਂ ਇਹ ਗੱਲਾਂ ਗੁਰਪ੍ਰੀਤ ਸਿੰਘ ਨੇ ਕੀਤੀਆਂ, ਪਰ ਇੱਕ ਵਹਾਅ 'ਚ ਆ ਕੇ ਬੰਦੇ ਕਰਦੇ ਨੇ। ਸੋ ਇਹਦੇ 'ਚ ਕੋਈ ਆਪਾਂ ਉਹਨੂੰ ਦੋਸ਼ੀ ਕਰਾਰ ਦੇਣ ਦੀ, ਇੱਕ ਗੱਲ ਤਾਂ ਆਪਾਂ ਮੰਨ ਲਈਏ ਨਾ ਕਿ ਇਸ ਤਰ੍ਹਾਂ ਦੀ ਭਾਸ਼ਾ 'ਚ ਗੱਲ ਕਰਨੀ ਜਿਹੜੀ ਅਜੇ ਵੀ ਚੱਲੀ ਜਾ ਰਹੀ ਹੈ, ਤੇ ਉਹਦੇ ਵਿੱਚ ਮੇਰਾ ਖਿਆਲ ਕੁਛ ਨਾ ਕੁਛ ਖਿਆਲ ਰੱਖਣਾ ਚਾਹੀਦਾ। ਇੱਕ ਕੋਈ ਨਾ ਕੋਈ ਮਰਿਆਦਾ ਹੋਣੀ ਚਾਹੀਦੀ ਹੈ। ਇੱਕ ਤਾਂ ਕਿਸੇ ਦੇ ਪਰਿਵਾਰ ਤੇ ਜਾ ਕੇ ਅਟੈਕ ਕਰਨਾ, ਪਰਿਵਾਰ ਬਾਰੇ ਬੋਲਣਾ, ਇਹ ਤਾਂ ਉਂਝ ਹੀ ਬਹੁਤ ਘਟੀਆ ਗੱਲ ਹੈ। ਕਿਸੇ ਦੀ ਮਾਂ ਬਾਰੇ ਬੋਲਣਾ, ਕਿਸੇ ਦੀ ਭੈਣ ਬਾਰੇ ਬੋਲਣਾ ਜਾਂ ਕਿਸੇ ਦੀ ਪਤਨੀ ਬਾਰੇ ਬੋਲਣਾ ਜਾਂ ਔਰਤਾਂ ਬਾਰੇ ਬੋਲਣਾ ਇਸ ਤਰ੍ਹਾਂ ਦਾ, ਇੱਕ ਤਾਂ ਇਹ ਨਹੀਂ ਹੋਣਾ ਚਾਹੀਦਾ। ਤੇ ਦੂਜੀ ਗੱਲ ਇਹ ਹੈ ਕਿ ਭਾਸ਼ਾ ਸੱਭਿਅਕ ਹੀ ਰਹਿਣੀ ਚਾਹੀਦੀ ਹੈ, ਸਿਵਲਾਈਜ਼ਡ, ਤਹਿਜੀਬ ਯਾਫਤਾ। ਇਹ ਅਸੀਂ ਵੀ ਇਸ ਤਰ੍ਹਾਂ ਹੀ ਕੀਤਾ, ਪਰ ਅੱਜ ਦੀ ਡੇਟ ਦੇ ਵਿੱਚ ਉਸ ਤੇ ਜੋ ਹਮਲਾ ਹੋ ਰਿਹਾ, ਅੱਜ ਉਹਦੇ ਨਾਲ ਸੋਲੀਡੈਰਿਟੀ ਦਿਖਾਉਣ ਦੀ, ਉਹਦੀ ਹਮਾਇਤ ਕਰਨ ਦੀ, ਉਹਦੇ ਹੱਕ 'ਚ ਹਾਅ ਦਾ ਨਾਅਰਾ ਮਾਰਨ ਦੀ ਲੋੜ ਹੈ।